ਦੋਸਤੋ, ਅੱਜ ਦੀ ਸੱਚੀ ਕਹਾਣੀ ਇੱਕ ਜ਼ਾਲਮ ਅੰਗਰੇਜ਼ ਪੁਲਿਸ ਅਫਸਰ ਅਤੇ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਰਹਿਣ ਵਾਲੀ ਖੂਬਸੂਰਤ ਮੁਟਿਆਰ ਹਰਨਾਮ ਕੌਰ ਉਰਫ ਹਰਨਾਮੀ ਦੇ ਖੂਨੀ ਇਸ਼ਕ ਦੀ ਤੇ ਫਿਰ ਉਸੇ ਪਿੰਡ ਵਿੱਚ ਹੀ ਇਸ ਜ਼ਾਲਮ ਪੁਲਿਸ ਅਫਸਰ ਅਤੇ ਹਰਨਾਮੀ ਦੇ ਹੋਏ ਖੌਫਨਾਕ ਅੰਤ ਦੀ ਕਹਾਣੀ। ਪੰਜਾਬ ਵਿੱਚ ਅੰਗਰੇਜ਼ੀ ਰਾਜ ਵੇਲੇ ਜਦੋਂ ਇੱਕ ਜ਼ਾਲਮ ਅੰਗਰੇਜ਼ ਪੁਲਿਸ ਅਫਸਰ ਐਸਪੀ ਦੇ ਅਹੁਦੇ ਤੋਂ ਰਿਟਾਇਰ ਹੋ ਕੇ ਸੰਗਰੂਰ ਦੇ ਇੱਕ ਪਿੰਡ ਵਿੱਚ ਆ ਕੇ ਰਹਿਣ ਲੱਗਾ ਸੀ, ਪਰ ਪਿੰਡ ਵਿੱਚ ਰਹਿੰਦਿਆਂ ਹੋਇਆਂ ਉਹ ਕਿਵੇਂ ਲੋਕਾਂ ਤੇ ਬਦਮਾਸ਼ੀ ਕਰਦਾ ਏ ਤੇ ਉਸੇ ਪਿੰਡ ਦੀ ਹੀ ਇੱਕ ਖੂਬਸੂਰਤ ਮੁਟਿਆਰ ਨੂੰ ਸ਼ਰੇਆਮ ਆਪਣੀ ਰਖੈਲ ਬਣਾ ਕੇ ਸਭ ਦੇ ਸਾਹਮਣੇ ਘੁੰਮਦਾ। ਅਖੀਰ ਆਪਣੀਆਂ ਅੱਖਾਂ ਸਾਹਮਣੇ ਹੁੰਦੇ ਇਸ ਖੂਨੀ ਇਸ਼ਕ ਦੀ ਖੇਡ ਦਾ ਪਿੰਡ ਵਾਲਿਆਂ ਨੇ ਅਤੇ ਪੂਰੇ ਇਲਾਕੇ ਦੇ ਲੋਕਾਂ ਨੇ ਕਿੰਨੇ ਖੌਫਨਾਕ ਤਰੀਕੇ ਦੇ ਨਾਲ ਇਸ ਦਾ ਬਦਲਾ ਲਿਆ, ਇਹ ਸਾਰੀ ਵਾਰਤਾਲਾਪ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਹੌਲੇ ਕਿਰਦਾਰਾਂ ਵਾਲੇ ਮਰਦ ਅਤੇ ਔਰਤਾਂ ਨੂੰ ਜ਼ਰੂਰ ਇੱਕ ਸੇਧ ਮਿਲੇਗੀ, ਕਿਉਂਕਿ ਅੱਜ ਵੀ ਬਹੁਤ ਸਾਰੀਆਂ ਥਾਵਾਂ ਤੇ ਘਰ ਦੀਆਂ ਦਹਿਲੀਜ਼ਾਂ ਟੱਪੇ ਮੁੰਡੇ ਕੁੜੀਆਂ ਵੱਲੋਂ ਐਸੀਆਂ ਖੇਡਾਂ ਹੀ ਖੇਡੀਆਂ ਜਾ ਰਹੀਆਂ ਹਨ। ਦੋਸਤੋ, ਇਸ ਕਹਾਣੀ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸਾਲ ਉੱਨੀ ਸੌ ਪੱਚੀ ਤੋਂ, ਜਦੋਂ ਪੰਜਾਬ ਵੀ ਅੰਗਰੇਜ਼ਾਂ ਦੇ ਅਧੀਨ ਹੁੰਦਾ ਸੀ ਤੇ ਪੂਰੇ ਪੰਜਾਬ ਉੱਤੇ ਗੋਰੇ ਰਾਜ ਕਰ ਰਹੇ ਸਨ। ਸਾਲ ਉੱਨੀ ਸੌ ਪੱਚੀ ਦਾ ਹੁੰਦਾ। ਇਸੇ ਸਾਲ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇੱਕ A S P, Assistant Superintendent of Police ਦੇ ਅਹੁਦੇ ਤੇ ਇੱਕ ਜ਼ਾਲਮ ਅੰਗਰੇਜ਼ ਅਫਸਰ ਤਾਇਨਾਤ ਹੁੰਦਾ ਹੈ, ਜਿਸ ਦਾ ਨਾਮ ਸੀ ਮਿਸਟਰ ਐਸਜੀਐਮ ਬੀਟੀ। ਇਹ ਜ਼ਾਲਮ ਪੁਲਿਸ ਅਫਸਰ ਬੀਟੀ ਬੜੇ ਖੁੰਖਾਰ ਸੁਭਾਅ ਵਾਲਾ ਸੀ। ਜਿਹੜੇ ਵੀ ਇਲਾਕੇ ਵਿੱਚ ਇਹ ਜਾਂਦਾ, ਲੋਕ ਥਰ-ਥਰ ਇਸ ਤੋਂ ਕੰਬਦੇ ਸਨ। ਉੱਤੋਂ ਅੰਗਰੇਜ਼ੀ ਰਾਜ ਵੱਲੋਂ ਮਿਲੀ ਇਸ ਨੂੰ ਪੂਰੀ ਖੁੱਲ੍ਹ ਕਾਰਨ ਇਹ ਹੋਰ ਵੀ ਜ਼ਾਲਮ ਬਣ ਗਿਆ। ਲੋਕ ਬੀਟੀ ਦੇ ਤਸ਼ੱਦਦ ਤੋਂ ਡਰਦੇ ਇਲਾਕੇ ਛੱਡ ਜਾਂਦੇ ਸਨ। ਪਰ ਹੁੰਦਾ ਕੀ ਹੈ ਕਿ ਇਸੇ ਸਾਲ ਉੱਨੀ ਸੌ ਪੱਚੀ ਦੇ ਵਿੱਚ ਇਸ ਜ਼ਾਲਮ ਐਸਜੀਐਮ ਬੀਟੀ ਨੂੰ ਇੱਕ ਪ੍ਰਮੋਸ਼ਨ ਮਿਲਦੀ ਹੈ ਤੇ ਇਹ ਐਸਪੀ ਬਣ ਕੇ ਪਟਿਆਲਾ ਰਿਆਸਤ ਵਿੱਚ ਪਹੁੰਚ ਜਾਂਦਾ। ਪ੍ਰਮੋਸ਼ਨ ਤੋਂ ਬਾਅਦ ਐਸਪੀ ਬਣੇ ਜ਼ਾਲਮ ਪੁਲਿਸ ਅਫਸਰ ਬੀਟੀ ਦੇ ਸਾਹਮਣੇ ਹੁਣ ਪੂਰੀ ਪਟਿਆਲਾ ਰਿਆਸਤ ਉਸਦੇ ਕਦਮਾਂ ਵਿੱਚ ਸੀ। ਇੱਕ ਦਿਨ ਕੀ ਵਾਪਰਦਾ ਹੈ ਕਿ ਇਹ ਅੰਗਰੇਜ਼ ਅਫਸਰ ਬੀਟੀ ਅਚਾਨਕ ਪਟਿਆਲਾ ਜੇਲ੍ਹ ਦਾ ਇੱਕ ਦਿਨ ਦੌਰਾ ਕਰਨ ਜਾਂਦਾ ਹੈ, ਜਿੱਥੇ ਜੇਲ੍ਹ ਵਿੱਚ ਨਿਰੀਖਣ ਕਰਦਿਆਂ ਇਸ ਦੀ ਨਜ਼ਰ ਜਨਾਨਾ ਬੈਰਕਾਂ ਦੇ ਵਿੱਚ ਬੰਦ ਇੱਕ ਖੂਬਸੂਰਤ ਅੱਲ੍ਹੜ ਮੁਟਿਆਰ ਤੇ ਪੈਂਦੀ ਹੈ। ਇਸ ਖੂਬਸੂਰਤ ਮੁਟਿਆਰ ਦਾ ਨਾਮ ਸੀ ਹਰਨਾਮ ਕੌਰ ਉਰਫ ਹਰਨਾਮੀ, ਜੋ ਪਟਿਆਲਾ ਜੇਲ੍ਹ ਵਿੱਚ ਬੰਦ ਹੁੰਦੀ। ਕਿਹਾ ਜਾਂਦਾ ਹੈ ਕਿ ਇਹ ਹਰਨਾਮੀ ਜਿੰਨੀ ਜ਼ਿਆਦਾ ਖੂਬਸੂਰਤ ਸੀ, ਉਸ ਤੋਂ ਵੱਧ ਕੇ ਇਹ ਕਿਤੇ ਚਲਾਕ ਅਤੇ ਇੱਕ ਸ਼ਾਤਰ ਔਰਤ ਸੀ, ਜੋ ਆਪਣੇ ਕੰਮ ਕਢਵਾਉਣ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੀ ਸੀ। ਮਤਲਬ ਕਿ ਜਿਸ ਨੂੰ ਪਿੰਡਾਂ ਵਾਲੇ ਲੋਕ ਬਦਚਲਣ ਬੋਲਦੇ ਹਨ। ਜਦੋਂ ਬੀਟੀ ਜਨਾਨਾ ਬੈਰਕਾਂ ਦਾ ਨਿਰੀਖਣ ਕਰ ਰਿਹਾ ਹੁੰਦਾ ਹੈ ਤਾਂ ਉਸ ਦੀ ਨਜ਼ਰ ਹਰਨਾਮੀ ਦੀ ਖੂਬਸੂਰਤ ਜਿਸਮ ਤੇ ਪੈਂਦੀ ਹੈ। ਹਰਨਾਮੀ ਅੰਗਰੇਜ਼ ਅਫਸਰ ਬੀਟੀ ਨੂੰ ਪਹਿਲੀ ਨਜ਼ਰੇ ਪਸੰਦ ਆ ਜਾਂਦੀ। ਐਸਪੀ ਬੀਟੀ ਬਹਾਨਾ ਜਿਹਾ ਬਣਾ ਕੇ ਹਰਨਾਮੀ ਦੇ ਬਿਲਕੁਲ ਨੇੜੇ ਚਲਿਆ ਜਾਂਦਾ, ਪਰ ਅੱਗੋਂ ਹਰਨਾਮੀ ਬੀਟੀ ਦੀ ਅੱਖ ਪੜ੍ਹ ਲੈਂਦੀ ਹੈ, ਕਿਉਂਕਿ ਇਹੋ ਜਿਹੇ ਉਸਨੇ ਕਈ ਪੱਤਣ ਤਰੇ ਹੋਏ ਸਨ। ਉਹ ਵੀ ਬੀਟੀ ਦੇ ਨਾਲ ਨਜ਼ਰਾਂ ਮਿਲਾਉਂਦੀ ਤੇ ਉਸ ਨੂੰ ਆਪਣੇ ਵੱਲੋਂ ਹਾਂ ਦਾ ਅਹਿਸਾਸ ਕਰਵਾਉਂਦੀ ਹੈ। ਦੂਜੇ ਪਾਸੇ ਬੀਟੀ ਹੁਣ ਹਰਨਾਮੀ ਨੂੰ ਪਾਉਣ ਲਈ ਤੜਫਣ ਲੱਗਾ ਸੀ। ਉਸ ਦੀ ਰਾਤਾਂ ਦੀ ਨੀਂਦ ਹਰਾਮ ਹੋ ਚੁੱਕੀ ਸੀ। ਹੁਣ ਉਸ ਦੇ ਪਟਿਆਲਾ ਜੇਲ੍ਹ ਵਿੱਚ ਦੌਰੇ ਨਿੱਤ ਵਾਂਗ ਹੀ ਹੋਣ ਲੱਗੇ ਸਨ। ਹੌਲੀ-ਹੌਲੀ ਇਸੇ ਤਰ੍ਹਾਂ ਬੀਟੀ ਅਤੇ ਹਰਨਾਮੀ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਬੇਸ਼ੱਕ ਅੰਗਰੇਜ਼ ਅਫਸਰ ਬੀਟੀ ਦੀ ਬਦਲੀ ਤਾਂ ਪਟਿਆਲੇ ਦੇ ਐਸਪੀ ਦੇ ਤੌਰ ਤੇ ਹੋਈ ਸੀ, ਪਰ ਹੁਣ ਉਸ ਦਾ ਡੇਰਾ ਪਟਿਆਲਾ ਜੇਲ੍ਹ ਵਿੱਚ ਲੱਗਣ ਲੱਗਾ। ਕਿਹਾ ਜਾਂਦਾ ਹੈ ਕਿ ਬੀਟੀ ਆਪਣੇ ਜ਼ਿਲ੍ਹੇ ਦੇ ਸਾਰੇ ਕੰਮਕਾਜ ਛੱਡ ਕੇ ਸਵੇਰੇ ਹੀ ਪਟਿਆਲਾ ਜੇਲ੍ਹ ਦੇ ਦਫ਼ਤਰ ਵਿੱਚ ਆ ਕੇ ਬੈਠ ਜਾਂਦਾ ਸੀ। ਦੂਜੇ ਪਾਸੇ ਜੇਲ੍ਹ ਦੇ ਛੋਟੇ ਮੁਲਾਜ਼ਮ ਬੀਟੀ ਦੇ ਆਉਣ ਤੋਂ ਤੁਰੰਤ ਬਾਅਦ ਹੀ ਹਰਨਾਮੀ ਨੂੰ ਬੈਰਕਾਂ ਵਿੱਚੋਂ ਕੱਢ ਕੇ ਲਿਆ ਕੇ ਬੀਟੀ ਕੋਲ ਛੱਡ ਜਾਂਦੇ ਸਨ। ਜੇਲ੍ਹ ਦੇ ਦਫ਼ਤਰ ਵਿੱਚ ਬੀਟੀ ਅਤੇ ਹਰਨਾਮੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਰਹਿੰਦੇ। ਸ਼ਾਮ ਹੋਣ ਤੇ ਬੀਟੀ ਆਪਣੇ ਘਰ ਵਾਪਸ ਚਲਿਆ ਜਾਂਦਾ ਤੇ ਹਰਨਾਮੀ ਨੂੰ ਵਾਪਸ ਬੈਰਕਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ। ਸਾਰਾ ਦਿਨ ਇਹ ਪ੍ਰੇਮੀ ਜੋੜਾ ਜੇਲ੍ਹ ਦੇ ਦਫ਼ਤਰ ਵਿੱਚ ਹੀ ਰੰਗ ਰਲੀਆਂ ਬਣਾਉਂਦਾ ਰਹਿੰਦਾ। ਬੀਟੀ ਅਤੇ ਹਰਨਾਮੀ ਦੇ ਜਿਸਮਾਨੀ ਸੰਬੰਧ ਬਣ ਜਾਂਦੇ। ਹੌਲੀ-ਹੌਲੀ ਜਦੋਂ ਇਹ ਰੰਗ ਰਲੀਆਂ ਨਿੱਤ ਵਾਂਗ ਹੋਣ ਲੱਗੀਆਂ ਤਾਂ ਪਹਿਲਾਂ ਇਸ ਇਸ਼ਕ ਦੇ ਚਰਚੇ ਪਟਿਆਲਾ ਜੇਲ੍ਹ ਵਿੱਚ ਹੋਏ ਤੇ ਫਿਰ ਪੂਰੀ ਪਟਿਆਲਾ ਰਿਆਸਤ ਵਿੱਚ ਹੀ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਪਿੰਡਾਂ ਸ਼ਹਿਰਾਂ ਦੇ ਆਮ ਲੋਕਾਂ ਵਿੱਚ ਹਰਨਾਮੀ ਅਤੇ ਬੀਟੀ ਦੇ ਇਸ ਜਜ਼ਬਾਤੀ ਇਸ਼ਕ ਦੇ ਚਰਚੇ ਹੋਣ ਲੱਗੇ। ਇਹ ਗੱਲਾਂ ਅੰਗਰੇਜ਼ਾਂ ਦੇ ਉੱਚ ਅਧਿਕਾਰੀਆਂ ਕੋਲ ਵੀ ਪਹੁੰਚੀਆਂ, ਜਿਨ੍ਹਾਂ ਵੱਲੋਂ ਐਸਪੀ ਬੀਟੀ ਨੂੰ ਬਹੁਤ ਸਾਰੀਆਂ ਚੇਤਾਵਨੀਆਂ ਦਿੱਤੀਆਂ ਗਈਆਂ, ਪਰ ਬੀਟੀ ਇਹਨਾਂ ਵਾਰਨਿੰਗਾਂ ਨੂੰ ਦਰਕਿਨਾਰ ਕਰਕੇ ਉਸੇ ਤਰੀਕੇ ਦੇ ਨਾਲ ਆਪਣੀ ਖੇਡ ਹਰਨਾਮੀ ਨਾਲ ਮਿਲ ਕੇ ਖੇਡਦਾ ਰਿਹਾ। ਸਮਾਂ ਥੋੜਾ ਅੱਗੇ ਬੀਤਦਾ ਹੈ। ਹੁਣ ਹਰਨਾਮੀ ਦੀ ਜੇਲ੍ਹ ਵਿੱਚੋਂ ਸਜ਼ਾ ਪੂਰੀ ਹੋ ਜਾਂਦੀ ਹੈ ਤੇ ਉਹ ਜੇਲ੍ਹ ਵਿੱਚੋਂ ਰਿਹਾ ਹੋ ਕੇ ਵਾਪਸ ਆਪਣੇ ਪਿੰਡ ਸੁਨਾਮ ਦੇ ਨੇੜੇ ਪੈਂਦੇ ਪਿੰਡ ਚੱਠਾ ਸੇਖਵਾਂ ਵਿੱਚ ਪਹੁੰਚ ਜਾਂਦੀ। ਹਰਨਾਮੀ ਇੱਕ ਵਿਆਹੁਤਾ ਜਨਾਨੀ ਸੀ ਤੇ ਉਹ ਆਪਣੇ ਪਤੀ ਸੁੱਚਾ ਸਿੰਘ ਦੇ ਪਿੰਡ ਚੱਠਾ ਸੇਖਵਾਂ ਆਉਂਦੀ ਹੈ, ਪਰ ਜੇਲ੍ਹ ਵਿੱਚ ਰਿਹਾ ਹੋਣ ਤੋਂ ਬਾਅਦ ਬਾਹਰ ਆ ਕੇ ਵੀ ਹਰਨਾਮੀ ਨਾ ਟਲੀ। ਪਿੰਡ ਆ ਕੇ ਉਸਦੇ ਨਜਾਇਜ਼ ਸਬੰਧ ਆਪਣੇ ਪਤੀ ਸੁੱਚਾ ਸਿੰਘ ਦੇ ਤਾਏ ਦੇ ਮੁੰਡੇ ਅਰਜਨ ਸਿੰਘ ਨਾਲ ਬਣ ਜਾਂਦੇ ਹਨ। ਜਿਹੜੀ ਖੇਡ ਹਰਨਾਮੀ ਪਹਿਲਾਂ ਅੰਗਰੇਜ਼ ਅਫਸਰ ਬੀਟੀ ਦੇ ਨਾਲ ਜੇਲ੍ਹ ਵਿੱਚ ਖੇਡਦੀ ਸੀ, ਉਹੀ ਖੇਡ ਹੁਣ ਉਹ ਆਪਣੇ ਸਹੁਰੇ ਪਿੰਡ ਆ ਕੇ ਆਪਣੇ ਪਤੀ ਦੇ ਚਚੇਰੇ ਭਰਾ ਅਰਜਨ ਸਿੰਘ ਨਾਲ ਖੇਡਣ ਲੱਗੀ। ਇਹਨਾਂ ਨਜਾਇਜ਼ ਸਬੰਧਾਂ ਬਾਰੇ ਹਰਨਾਮੀ ਦੇ ਪਤੀ ਸੁੱਚਾ ਸਿੰਘ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਹਰਨਾਮੀ ਦੇ ਨਾਲ ਲੜਾਈ ਝਗੜਾ ਕਰਦਾ ਹੈ ਕਿ ਤੂੰ ਇਹ ਕੀ ਕਰ ਰਹੀ ਹੈ, ਪਰ ਹਰਨਾਮੀ ਨਾ ਹਟੀ। ਸੁੱਚਾ ਸਿੰਘ ਹਰਨਾਮੀ ਦੀ ਕੁੱਟਮਾਰ ਕਰਨ ਲੱਗਾ। ਦੂਜੇ ਪਾਸੇ ਹਰਨਾਮੀ ਨੇ ਆਪਣੇ ਭੈੜੇ ਕੰਮਾਂ ਤੋਂ ਤੋਬਾ ਤਾਂ ਕੀ ਕਰਨੀ ਸੀ, ਉਲਟਾ ਜਦੋਂ ਸੁੱਚਾ ਸਿੰਘ ਉਸ ਤੇ ਜ਼ਿਆਦਾ ਪਾਬੰਦੀਆਂ ਲਗਾਉਣ ਲੱਗਾ ਤਾਂ ਹਵਸ ਵਿੱਚ ਅੰਧੀ ਹੋਈ ਹਰਨਾਮੀ ਇੱਕ ਦਿਨ ਰਾਤ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਆਪਣੇ ਪਤੀ ਸੁੱਚਾ ਸਿੰਘ ਨੂੰ ਖਵਾ ਦਿੰਦੀ ਹੈ ਤੇ ਉਹ ਜ਼ਹਿਰ ਵਾਲੀ ਰੋਟੀ ਖਾ ਕੇ ਸੁੱਚਾ ਸਿੰਘ ਦੀ ਮੌਤ ਹੋ ਜਾਂਦੀ। ਇਸ ਤੋਂ ਬਾਅਦ ਹਰਨਾਮੀ ਅਤੇ ਅਰਜਨ ਸਿੰਘ ਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਸੀ। ਹੁਣ ਉਹਨਾਂ ਦੇ ਰਾਹ ਦਾ ਰੋੜਾ ਸਾਫ਼ ਹੋ ਚੁੱਕਾ ਸੀ। ਅਰਜਨ ਸਿੰਘ ਅਤੇ ਹਰਨਾਮੀ ਪਿੰਡ ਵਿੱਚ ਹੀ ਇਕੱਠੇ ਰਹਿਣ ਲੱਗ ਪੈਂਦੇ ਹਨ। ਸਮਾਂ ਅੱਗੇ ਬੀਤਦਾ ਏ। ਹਰਨਾਮੀ ਅਰਜਨ ਸਿੰਘ ਦੇ ਘਰ ਵਿੱਚ ਹੁਣ ਵਸ ਚੁੱਕੀ ਹੁੰਦੀ ਹੈ। ਪਰ ਕੁਝ ਸਾਲਾਂ ਬਾਅਦ ਇਸ ਕਹਾਣੀ ਵਿੱਚ ਦੁਬਾਰਾ ਅੰਗਰੇਜ਼ ਅਫਸਰ ਐਸਪੀ ਬੀਟੀ ਦੀ ਐਂਟਰੀ ਹੁੰਦੀ। ਕੁਝ ਸਾਲਾਂ ਬਾਅਦ ਹੁਣ ਬੀਟੀ ਐਸਪੀ ਦੇ ਅਹੁਦੇ ਤੋਂ ਰਿਟਾਇਰ ਹੋ ਚੁੱਕਾ ਸੀ, ਪਰ ਉਹ ਹਰਨਾਮੀ ਦੇ ਇਸ਼ਕ ਵਿੱਚ ਇੰਨਾ ਪਾਗਲ ਹੋ ਗਿਆ ਕਿ ਰਿਟਾਇਰਮੈਂਟ ਲੈ ਕੇ ਸਿੱਧਾ ਹਰਨਾਮੀ ਦੇ ਪਿੱਛੇ ਉਸ ਦੇ ਪਿੰਡ ਚੱਠਾ ਸੇਖਵਾਂ ਪਹੁੰਚ ਜਾਂਦਾ, ਜਿੱਥੇ ਚੱਠਾ ਸੇਖਵਾਂ ਆ ਕੇ ਬੀਟੀ ਰਹਿਣਾ ਸ਼ੁਰੂ ਕਰ ਦਿੰਦਾ ਹੈ। ਉਹ ਕਾਫੀ ਸਾਰੀ ਜ਼ਮੀਨ ਜਾਇਦਾਦ ਪਿੰਡ ਵਿੱਚ ਖਰੀਦ ਲੈਂਦਾ ਤੇ ਚੱਠਾ ਸੇਖਵਾਂ ਵਿੱਚ ਖਰੀਦੀ ਹੋਈ ਉਸੇ ਜ਼ਮੀਨ ਦੇ ਵਿੱਚ ਬੀਟੀ ਪਿੰਡ ਦੇ ਬਾਹਰ-ਬਾਹਰ ਆਪਣੇ ਰਹਿਣ ਵਾਸਤੇ ਇੱਕ ਬਹੁਤ ਵੱਡੀ ਹਵੇਲੀ ਬਣਾਉਣੀ ਸ਼ੁਰੂ ਕਰ ਦਿੰਦਾ ਹੈ। ਇਸ ਗੱਲ ਬਾਰੇ ਜਦੋਂ ਹਰਨਾਮੀ ਨੂੰ ਪਤਾ ਲੱਗਦਾ ਕਿ ਬੀਟੀ ਉਸਦੇ ਪਿੱਛੇ ਪਿੰਡ ਆਇਆ, ਤਾਂ ਉਸ ਨੂੰ ਦੁਬਾਰਾ ਮਿਲਦੀ ਹੈ। ਜਦੋਂ ਬੀਟੀ ਦੇ ਕੋਲ ਬੈਠੀ ਹਰਨਾਮੀ ਉਸ ਕੋਲ ਜ਼ਮੀਨ ਜਾਇਦਾਦ, ਪੈਸਾ ਧੇਲਾ ਵੇਖਦੀ, ਤਾਂ ਉਹਦਾ ਦੁਬਾਰਾ ਬੀਟੀ ਤੇ ਦਿਲ ਬੇਈਮਾਨ ਹੋ ਜਾਂਦਾ ਹੈ। ਉਹਨਾਂ ਦੇ ਫਿਰ ਦੁਬਾਰਾ ਸੰਬੰਧ ਬਣ ਜਾਂਦੇ ਹਨ। ਹੁਣ ਹਰਨਾਮੀ ਬੀਟੀ ਨੂੰ ਮਿਲਣ ਵਾਸਤੇ ਫਿਰ ਰਾਤਾਂ ਨੂੰ ਘਰ ਚੋਂ ਗਾਇਬ ਹੋਣ ਲੱਗੀ। ਇਹ ਗੱਲ ਦਾ ਜਦੋਂ ਅਰਜਨ ਸਿੰਘ ਨੂੰ ਪਤਾ ਚੱਲਦਾ, ਤਾਂ ਹੁਣ ਅਰਜਨ ਸਿੰਘ ਹਰਨਾਮੀ ਨੂੰ ਉਸਦੇ ਪਤੀ ਸੁੱਚਾ ਸਿੰਘ ਵਾਂਗ ਰੋਕਣ ਟੋਕਣ ਲੱਗਾ। ਹੁਣ ਅਰਜਨ ਸਿੰਘ ਹਰਨਾਮੀ ਦੇ ਨਾਲ ਲੜਾਈ ਝਗੜਾ ਕਰਨ ਲੱਗਾ, ਪਰ ਹਰਨਾਮੀ ਕਿੱਥੇ ਟਲਣ ਵਾਲੀ ਸੀ। ਇਸੇ ਦੌਰਾਨ ਇੱਕ ਦਿਨ ਹੁੰਦਾ ਕੀ ਹੈ ਕਿ ਅਰਜਨ ਸਿੰਘ ਹਰਨਾਮੀ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਮਾਰਦਾ ਕੁੱਟਦਾ। ਇਸ ਮਾਰਕੁੱਟ ਵਿੱਚ ਹਰਨਾਮੀ ਦੇ ਕਾਫੀ ਸਾਰੀਆਂ ਸੱਟਾਂ ਵੱਜਦੀਆਂ ਹਨ ਤੇ ਇੱਕ ਉਸ ਦੀ ਬਾਂਹ ਤੱਕ ਟੁੱਟ ਜਾਂਦੀ ਹੈ। ਅਰਜਨ ਸਿੰਘ ਦੀ ਕੁੱਟ ਤੋਂ ਬਚਦੀ ਹਰਨਾਮੀ ਘਰ ਬੈਠਣ ਦੀ ਥਾਂ ਉਵੇਂ ਹੀ ਬੀਟੀ ਕੋਲ ਭੱਜ ਕੇ ਪਹੁੰਚ ਜਾਂਦੀ ਤੇ ਅੱਗੋਂ ਬੀਟੀ ਉਸ ਨੂੰ ਪਟਿਆਲੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦਾ ਹੈ, ਜਿੱਥੇ ਹਰਨਾਮੀ ਦਾ ਇਲਾਜ ਹੁੰਦਾ। ਹੁਣ ਬੀਟੀ ਅਤੇ ਹਰਨਾਮੀ ਸਲਾਹ ਕਰਦੇ ਹਨ ਕਿ ਆਪਾਂ ਅਰਜਨ ਸਿੰਘ ਨੂੰ ਆਪਣੇ ਰਾਹ ਵਿੱਚੋਂ ਹਟਾਈਏ। ਬੀਟੀ ਹਰਨਾਮੀ ਕੋਲੋਂ ਇੱਕ ਦਰਖਾਸਤ ਅਰਜਨ ਸਿੰਘ ਦੇ ਵਿਰੁੱਧ ਭਵਾਨੀਗੜ੍ਹ ਥਾਣੇ ਵਿੱਚ ਦਰਜ ਕਰਵਾਉਂਦਾ ਹੈ ਤੇ ਆਪਣੀ ਪਹੁੰਚ ਨੂੰ ਵਰਤ ਕੇ ਅਰਜਨ ਸਿੰਘ ਨੂੰ ਪੁਲਿਸ ਨੂੰ ਫੜਾ ਦਿੰਦਾ। ਭਵਾਨੀਗੜ੍ਹ ਦੀ ਪੁਲਿਸ ਅਰਜਨ ਸਿੰਘ ਨੂੰ ਚੁੱਕ ਕੇ ਲੈ ਜਾਂਦੀ ਤੇ ਉੱਥੇ ਥਾਣੇ ਵਿੱਚ ਬੀਟੀ ਅਤੇ ਹਰਨਾਮੀ ਕੋਲ ਖੜ ਕੇ ਅਰਜਨ ਸਿੰਘ ਤੇ ਬਹੁਤ ਤਸ਼ੱਦਦ ਕਰਵਾਉਂਦੇ ਹਨ। ਪੁਲਿਸ ਕੋਲੋਂ ਉਸ ਦੀ ਮਾਰਕੁੱਟ ਕਰਵਾਈ ਜਾਂਦੀ ਹੈ। ਕਾਫੀ ਜ਼ੁਲਮ ਕਰਨ ਤੋਂ ਬਾਅਦ ਭਵਾਨੀਗੜ੍ਹ ਪੁਲਿਸ ਅਰਜਨ ਸਿੰਘ ਤੇ ਇੱਕ ਝੂਠਾ ਕੇਸ ਬਣਾ ਕੇ ਉਸ ਨੂੰ ਜੇਲ੍ਹ ਭੇਜ ਦਿੰਦੀ ਹੈ। ਕਹਿੰਦੇ ਹਨ ਕਿ ਉਹੀ ਦਿਨ ਆਖਰੀ ਸੀ ਜਿਸ ਦਿਨ ਅਰਜਨ ਸਿੰਘ ਆਪਣੇ ਪਿੰਡ ਚੱਠਾ ਸੇਖਵਾਂ ਵਿੱਚ ਦਿਖਾਈ ਦਿੱਤਾ। ਉਸ ਤੋਂ ਬਾਅਦ ਫਿਰ ਅਰਜਨ ਸਿੰਘ ਦਾ ਕਿਸੇ ਨੂੰ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਚਲਿਆ ਗਿਆ। ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਅਰਜਨ ਸਿੰਘ ਕਦੇ ਵਾਪਸ ਪਿੰਡ ਨਹੀਂ ਆਇਆ। ਦੂਜੇ ਪਾਸੇ ਹੁਣ ਹਰਨਾਮੀ ਹਸਪਤਾਲ ਵਿੱਚੋਂ ਠੀਕ ਹੋ ਕੇ ਵਾਪਸ ਆਪਣੇ ਪਿੰਡ ਚੱਠਾ ਆਉਂਦੀ ਤੇ ਉਹ ਸਿੱਧਾ ਬੀਟੀ ਦੇ ਘਰ ਜਾਂਦੀ ਹੈ ਤੇ ਬੀਟੀ ਦੇ ਕੋਲ ਹੀ ਪੱਕੇ ਤੌਰ ਤੇ ਰਹਿਣਾ ਸ਼ੁਰੂ ਕਰ ਦਿੰਦੀ।
ਬੀਟੀ ਦੀਆਂ ਬਾਹਾਂ ਵਿੱਚ ਆ ਕੇ ਹਰਨਾਮੀ ਨੂੰ ਹੁਣ ਉਹ ਸਭ ਕੁਝ ਮਿਲ ਚੁੱਕਾ ਸੀ ਜਿਸ ਦੇ ਲਈ ਉਹ ਸਾਰੀ ਉਮਰ ਤੜਫਦੀ ਰਹੀ। ਇੱਕ ਬਦਮਾਸ਼ ਬੰਦੇ ਦਾ ਸਾਥ, ਪੁਲਿਸ ਦੇ ਵਿੱਚ ਪਹੁੰਚ, ਖੁੱਲੀ ਜ਼ਮੀਨ ਜਾਇਦਾਦ, ਵਾਧੂ ਪੈਸਾ, ਇਹ ਸਭ ਕੁਝ ਹੁਣ ਹਰਨਾਮੀ ਦਾ ਹੋ ਚੁੱਕਾ ਸੀ। ਹੁਣ ਜਦੋਂ ਸ਼ਰੇਆਮ ਇੱਕ ਗੋਰਾ ਪਿੰਡ ਦੀ ਹੀ ਇੱਕ ਨੌ ਧੀ ਨੂੰ ਇਸ ਤਰ੍ਹਾਂ ਰਖੈਲ ਬਣਾ ਕੇ ਆਪਣੇ ਕੋਲ ਰੱਖਦਾ, ਤਾਂ ਪਿੰਡ ਵਿੱਚ ਇਸ ਦੀਆਂ ਗੱਲਾਂ ਹੋਣ ਲੱਗੀਆਂ। ਲੋਕ ਦਬੀ ਆਵਾਜ਼ ਵਿੱਚ ਇਸ ਦਾ ਵਿਰੋਧ ਕਰਨ ਲੱਗੇ। ਸਾਰੇ ਪਿੰਡ ਨੂੰ ਜਾਪਣ ਲੱਗਾ ਕਿ ਬੀਟੀ ਤੇ ਹਰਨਾਮੀ ਸ਼ਰੇਆਮ ਪਿੰਡ ਦੀ ਅਣਖ ਦੀ ਖਿੱਲੀ ਉਡਾ ਰਹੇ ਹਨ। ਦੂਜੇ ਪਾਸੇ ਬੀਟੀ ਅਤੇ ਹਰਨਾਮੀ ਪਿੰਡ ਵਿੱਚ ਹੁੰਦੇ ਇਸ ਵਿਰੋਧ ਤੋਂ ਬਿਲਕੁਲ ਬੇਖਬਰ ਸਨ। ਉਹ ਹਰ ਰੋਜ਼ ਸ਼ਾਮ ਨੂੰ ਹੱਥਾਂ ਵਿੱਚ ਹੱਥ ਪਾ ਕੇ ਪਿੰਡ ਦੀਆਂ ਗਲੀਆਂ ਵਿੱਚ ਸੈਰ ਕਰਨ ਨਿਕਲਦੇ ਤੇ ਸਾਰਾ ਪਿੰਡ ਹੀ ਸ਼ਰਮ ਵਿੱਚ ਨੀਵੀਆਂ ਪਾ ਕੇ ਉਹਨਾਂ ਨੂੰ ਵੇਖ ਕੇ ਅੰਦਰ ਵੜ ਜਾਂਦਾ ਸੀ। ਜੇ ਕੋਈ ਇਸ ਦਾ ਵਿਰੋਧ ਵੀ ਕਰਦਾ ਤਾਂ ਬੀਟੀ ਉਸ ਨੂੰ ਪੁਲਿਸ ਕੋਲ ਚੁਕਵਾ ਕੇ ਉਸ ਤੇ ਜ਼ੁਲਮ ਢਾਉਂਦਾ। ਉਹਨੀਂ ਦਿਨੀਂ ਇਸੇ ਇਲਾਕੇ ਵਿੱਚ ਇੱਕ ਸੰਤ ਉਜਾਗਰ ਸਿੰਘ ਕਾਫੀ ਅਕਾਲੀ ਲਹਿਰ ਦੇ ਵਿੱਚ ਸਰਗਰਮ ਹੁੰਦੇ ਹਨ, ਜਿਨ੍ਹਾਂ ਦਾ ਇਲਾਕੇ ਵਿੱਚ ਕਾਫੀ ਮਾਣ ਸਨਮਾਨ ਹੁੰਦਾ। ਉਹ ਸਭ ਦੇ ਸਾਹਮਣੇ ਬੀਟੀ ਅਤੇ ਹਰਨਾਮੀ ਦੀ ਇਸ ਕਰਤੂਤ ਦਾ ਵਿਰੋਧ ਕਰਦੇ ਹਨ। ਬੀਟੀ ਵੱਲੋਂ ਸੰਤ ਉਜਾਗਰ ਸਿੰਘ ਨੂੰ ਵੀ ਪੁਲਿਸ ਕੋਲੋਂ ਉਠਵਾ ਲਿਆ ਗਿਆ ਤੇ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਦੀ ਮਾਰਕੁੱਟ ਕਰਕੇ ਬੇਇੱਜ਼ਤ ਕੀਤਾ ਜਾਂਦਾ। ਇਹਨਾਂ ਜ਼ੁਲਮਾਂ ਕਾਰਨ ਹੁਣ ਬੀਟੀ ਅਤੇ ਹਰਨਾਮੀ ਇਕੱਲੇ ਸੰਗਰੂਰ ਦੇ ਇਲਾਕੇ ਦੀ ਹੀ ਨਹੀਂ, ਬਲਕਿ ਪੂਰੇ ਮਾਲਵੇ ਦੇ ਲੋਕਾਂ ਦੀ ਅੱਖ ਵਿੱਚ ਵਾਲ ਬਣ ਕੇ ਰੜਕਣ ਲੱਗੇ ਸਨ। ਦੂਜੇ ਪਾਸੇ ਜਦੋਂ ਬੀਟੀ ਐਸਪੀ ਦੇ ਅਹੁਦੇ ਤੇ ਤਾਇਨਾਤ ਹੁੰਦਾ ਸੀ, ਉਦੋਂ ਵੀ ਉਸ ਵੱਲੋਂ ਲੋਕਾਂ ਤੇ ਬਹੁਤ ਜ਼ੁਲਮ ਕੀਤਾ ਗਿਆ, ਖਾਸ ਕਰ ਅਕਾਲੀ ਲਹਿਰ ਦੇ ਲੀਡਰਾਂ ਉੱਤੇ ਅਤੇ ਬੱਬਰ ਅਕਾਲੀਆਂ ਉੱਤੇ। ਜਿਸ ਵੇਲੇ ਸਾਲ ਉੱਨੀ ਸੌ ਬਾਈ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਲੜਨ ਵਾਲੇ ਬੱਬਰਾਂ ਵੱਲੋਂ ਗੁਰੂ ਕਾ ਬਾਗ ਮੋਰਚਾ ਲਗਾਇਆ ਜਾਂਦਾ ਹੈ, ਤਾਂ ਉਦੋਂ ਬੀਟੀ ਦੀ ਤਾਇਨਾਤੀ ਅੰਮ੍ਰਿਤਸਰ ਵਿੱਚ ਹੀ ਹੁੰਦੀ ਹੈ। ਜਿਸ ਵੇਲੇ ਸਿੱਖ ਸੰਗਤ ਵੱਲੋਂ ਗੁਰੂ ਕਾ ਬਾਗ ਮੋਰਚਾ ਲਗਾਇਆ ਗਿਆ ਸੀ, ਤਾਂ ਇਸ ਨੂੰ ਚੁਕਾਉਣ ਦੀ ਜ਼ਿੰਮੇਵਾਰੀ ਅੰਗਰੇਜ਼ਾਂ ਵੱਲੋਂ ਬੀਟੀ ਦੀ ਲਗਾਈ ਜਾਂਦੀ। ਮੋਰਚੇ ਵਾਲੀ ਥਾਂ ਤੇ ਜਾ ਕੇ ਬੀਟੀ ਵੱਲੋਂ ਉੱਥੇ ਸ਼ਾਂਤਮਈ ਧਰਨੇ ਵਿੱਚ ਬੈਠੀ ਪਾਠ ਕਰ ਰਹੀ ਸਿੱਖ ਸੰਗਤ ਉੱਤੇ ਬਹੁਤ ਭਾਰੀ ਤਸ਼ੱਦਦ ਕੀਤਾ ਗਿਆ। ਗੁਰੂ ਕਾ ਬਾਗ ਮੋਰਚੇ ਵਿੱਚ ਬੀਟੀ ਵੱਲੋਂ ਸਿੱਖਾਂ ਦੇ ਕੀਤੇ ਤਸ਼ੱਦਦ ਦੀ ਗਵਾਹੀ ਉਸ ਵਕਤ ਦਾ ਅੰਮ੍ਰਿਤਸਰ ਦਾ ਇੱਕ ਅੰਗਰੇਜ਼ ਪਾਦਰੀ ਐਸ ਐਫ ਐਂਡਰਿਊਸ ਆਪਣੀ ਕਿਤਾਬ ਵਿੱਚ ਭਰਦਾ ਹੈ। ਉਹ ਪਾਦਰੀ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਬੀਟੀ ਵੱਲੋਂ ਕੀਤਾ ਗਿਆ ਸਿੱਖਾਂ ਤੇ ਇਹ ਤਸ਼ੱਦਦ ਜਦੋਂ ਉਸਨੇ ਆਪਣੀਆਂ ਅੱਖਾਂ ਨਾਲ ਵੇਖਿਆ ਤਾਂ ਉਸਦਾ ਉੱਚੀ ਉੱਚੀ ਰੋਣਾ ਨਿਕਲ ਗਿਆ ਸੀ। ਐਨਾ ਨਿਰਦਈ ਸੀ ਇਹ ਜ਼ਾਲਮ ਪੁਲਿਸ ਅਫਸਰ। ਉਹ ਪਾਦਰੀ ਕਹਿੰਦਾ ਹੈ ਕਿ ਬੀਟੀ ਕੋਲ ਉਸ ਵਕਤ ਇੱਕ ਪਿੱਤਲ ਦੀ ਡਾਂਗ ਸੀ, ਜਿਸ ਨੂੰ ਮਾਰ-ਮਾਰ ਕੇ ਉਸਨੇ ਪਾਠ ਕਰ ਰਹੀ ਸਿੱਖ ਸੰਗਤ ਦੇ ਮੋਢੇ ਤੋੜ ਦਿੱਤੇ ਸਨ, ਸਿਰ ਪਾੜ ਦਿੱਤੇ ਸਨ। ਇਸ ਜ਼ੁਲਮ ਨੂੰ ਜਦੋਂ ਬੱਬਰਾਂ ਨੇ ਵੇਖਿਆ ਤਾਂ ਜ਼ਾਲਮ ਅੰਗਰੇਜ਼ਾਂ ਨੂੰ ਬੰਬਾਂ ਨਾਲ ਉਡਾਉਣ ਵਾਲੇ ਬੱਬਰ ਅਕਾਲੀ ਯੋਧੇ ਬੀਟੀ ਤੋਂ ਇਸ ਜ਼ੁਲਮ ਦਾ ਬਦਲਾ ਲੈਣ ਦੀ ਸਹੁੰ ਖਾਂਦੇ ਹਨ। ਬੱਬਰਾਂ ਵੱਲੋਂ ਬੀਟੀ ਨੂੰ ਮਾਰਨ ਦੀ ਜ਼ਿੰਮੇਵਾਰੀ ਸਰਦਾਰ ਕਰਤਾਰ ਸਿੰਘ ਛੀਨੇਵਾਲ ਨੂੰ ਦਿੱਤੀ ਜਾਂਦੀ, ਪਰ ਉਦੋਂ ਬੀਟੀ ਹਮਲੇ ਵਿੱਚੋਂ ਬਚ ਕੇ ਨਿਕਲਣ ਵਿੱਚ ਕਾਮਯਾਬ ਹੋ ਜਾਂਦਾ।
ਉਸ ਤੋਂ ਬਾਅਦ ਬੀਟੀ ਦੀ ਬਦਲੀ ਪਟਿਆਲੇ ਹੋ ਗਈ, ਜਿਸ ਕਾਰਨ ਬੱਬਰ ਉਸ ਤੱਕ ਪਹੁੰਚਣ ਵਿੱਚ ਥੋੜਾ ਲੇਟ ਹੋ ਗਏ। ਪਰ ਬੱਬਰ ਹੁਣ ਤੱਕ ਵੀ ਬੀਟੀ ਦੀਆਂ ਪੈੜਾਂ ਨੱਪ ਰਹੇ ਸਨ। ਜਦੋਂ ਬੀਟੀ ਚੱਠਾ ਸੇਖਵਾਂ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ ਤਾਂ ਇਸੇ ਪਿੰਡ ਦਾ ਇੱਕ ਕਾਕਾ ਸਿੰਘ ਨਾਮ ਦਾ ਡਾਕੂ ਬੀਟੀ ਤੋਂ ਬਦਲਾ ਲੈਣ ਦੀ ਵਿਉਂਤ ਬਣਾਉਂਦਾ ਹੈ। ਇਸ ਕਾਕਾ ਸਿੰਘ ਦਾ ਵੱਡਾ ਭਰਾ ਬਚਨ ਸਿੰਘ ਡਾਕੂ ਪਟਿਆਲਾ ਜੇਲ੍ਹ ਵਿੱਚ ਬੰਦ ਹੁੰਦਾ। ਬਚਨ ਸਿੰਘ ਦੇ ਨਾਲ ਪਟਿਆਲਾ ਜੇਲ੍ਹ ਵਿੱਚ ਉਸ ਵਕਤ ਕਰਤਾਰ ਸਿੰਘ ਛੀਨੇਵਾਲ, ਮਾਲਵੇ ਦਾ ਮਸ਼ਹੂਰ ਡਾਕੂ ਕੁੰਡਾ ਸਿੰਘ ਗਾਜੀਆਣਾ, ਫਜਲਾ ਘੁੰਮਣ ਵਾਲਾ ਤੇ ਬਚਨ ਸਿੰਘ ਲੋਹਾ ਖੇੜਾ, ਇਹ ਸਾਰੇ ਪਟਿਆਲਾ ਜੇਲ੍ਹ ਵਿੱਚ ਚੱਠੇ ਪਿੰਡ ਦੇ ਕਾਕਾ ਸਿੰਘ ਦੇ ਭਰਾ ਬਚਨ ਸਿੰਘ ਦੇ ਨਾਲ ਬੰਦ ਹੁੰਦੇ ਹਨ। ਇਸੇ ਬਚਨ ਸਿੰਘ ਦੇ ਰਾਹੀਂ ਕਰਤਾਰ ਸਿੰਘ ਛੀਨੇਵਾਲ ਉਸ ਦੇ ਭਰਾ ਕਾਕਾ ਸਿੰਘ ਨੂੰ ਆਪਣਾ ਇੱਕ ਸੁਨੇਹਾ ਲਾਉਂਦਾ ਹੈ ਕਿ ਉਹ ਬੀਟੀ ਨੂੰ ਮਾਰਨ ਦੀਆਂ ਤਿਆਰੀਆਂ ਖਿੱਚੇ। ਕਾਕਾ ਸਿੰਘ ਵਿਉਂਤ ਬਣਾਉਂਦਾ ਹੈ ਕਿ ਬੀਟੀ ਨੂੰ ਮਾਰਨ ਵਾਸਤੇ ਪਹਿਲਾਂ ਹਰਨਾਮੀ ਨੂੰ ਆਪਣੀ ਕੀਲ ਵਿੱਚ ਲਿਆਂਦਾ ਜਾਵੇ, ਕਿਉਂਕਿ ਬੀਟੀ ਦੇ ਭੇਤ ਹਰਨਾਮੀ ਤੋਂ ਵੱਧ ਕੋਈ ਨਹੀਂ ਜਾਣਦਾ। ਹਰਨਾਮੀ ਪੈਸੇ ਦੀ ਬਹੁਤ ਲਾਲਚੀ ਹੈ, ਇਹ ਗੱਲ ਕਾਕਾ ਸਿੰਘ ਜਾਣਦਾ ਸੀ। ਉਹ ਹਰਨਾਮੀ ਨਾਲ ਮਿਲ ਕੇ ਕਹਿੰਦਾ ਹੈ ਕਿ ਮੈਨੂੰ ਬੀਟੀ ਤੋਂ ਕੁਝ ਹਥਿਆਰ ਲਿਆ ਕੇ ਦੇ, ਮੈਂ ਤੈਨੂੰ ਮੂੰਹੋਂ ਮੰਗੇ ਪੈਸੇ ਦੇਵਾਂਗਾ। ਹਰਨਾਮੀ ਪੈਸੇ ਵੇਖ ਕੇ ਲਾਲਚ ਵਿੱਚ ਆ ਜਾਂਦੀ। ਕੁਝ ਪੈਸੇ ਹਰਨਾਮੀ ਨੂੰ ਦਿੱਤੇ ਵੀ ਗਏ, ਪਰ ਅੱਗੋਂ ਬੀਟੀ ਇਸ ਤਰ੍ਹਾਂ ਹਥਿਆਰ ਦੇਣ ਤੋਂ ਨਾ ਕਰ ਦਿੰਦਾ। ਹਰਨਾਮੀ ਪੈਸੇ ਵਾਪਸ ਦੇਣ ਆਉਂਦੀ, ਪਰ ਕਾਕਾ ਸਿੰਘ ਪੈਸੇ ਲੈਣ ਤੋਂ ਨਾ ਕਰ ਦਿੰਦਾ ਹੈ ਕਿ ਇਹ ਪੈਸੇ ਤੂੰ ਹੀ ਰੱਖ ਲਾ। ਇਹ ਵੇਖ ਕੇ ਲਾਲਚੀ ਹਰਨਾਮੀ ਦੀ ਨੇੜਤਾ ਕਾਕਾ ਸਿੰਘ ਨਾਲ ਕਾਫੀ ਵੱਧ ਜਾਂਦੀ ਹੈ। ਹਰਨਾਮੀ ਨਾਲ ਨੇੜਤਾ ਬਣਾ ਕੇ ਕਾਕਾ ਸਿੰਘ ਜੇਲ੍ਹ ਵਿੱਚ ਬੱਬਰਾਂ ਕੋਲ ਸੁਨੇਹਾ ਪਹੁੰਚਾਉਂਦਾ ਹੈ ਕਿ ਤਿਆਰੀ ਪੂਰੀ ਹੋ ਚੁੱਕੀ ਹੈ। ਇੱਕ ਦਿਨ ਫਿਰ ਸਾਰੇ ਜਾਣੇ ਰਲ ਕੇ ਇੱਕ ਖਤਰਨਾਕ ਵਿਉਂਤ ਘੜਦੇ ਹਨ ਤੇ ਇੱਕ ਤੈਅ ਕੀਤੇ ਦਿਨ ਕਰਤਾਰ ਸਿੰਘ ਛੀਨੇਵਾਲ, ਕੁੰਡਾ ਸਿੰਘ ਗਾਜੀਆਣਾ, ਫਜਲਾ ਘੁੰਮਣ ਵਾਲਾ, ਬਚਨ ਸਿੰਘ ਲੋਹਾ ਖੇੜਾ, ਇਹ ਚਾਰੇ ਪਟਿਆਲਾ ਜੇਲ੍ਹ ਤੋੜ ਕੇ ਫਰਾਰ ਹੋ ਜਾਂਦੇ ਤੇ ਜੇਲ੍ਹ ਵਿੱਚੋਂ ਫਰਾਰ ਹੋ ਕੇ ਇਹ ਚਾਰੇ ਸਿੱਧਾ ਚੱਠਾ ਸੇਖਵਾਂ ਪਿੰਡ ਪਹੁੰਚ ਜਾਂਦੇ ਹਨ। ਪਿੰਡ ਵਿੱਚੋਂ ਇਹ ਕਾਕਾ ਸਿੰਘ ਨੂੰ ਆਪਣੇ ਨਾਲ ਲੈਂਦੇ ਤੇ ਉਸ ਨੂੰ ਅੱਗੇ ਲਾਉਂਦੇ। ਇਹ ਸਤਾਈ ਮਈ ਉੱਨੀ ਸੌ ਚਾਲੀ ਦਾ ਦਿਨ ਹੁੰਦਾ ਹੈ ਤੇ ਇਹ ਪੰਜੇ ਜਾਣੇ ਸ਼ਾਮ ਦੇ ਵਕਤ ਖੇਤਾਂ ਦੇ ਬਾਹਰ-ਬਾਹਰ ਬਣੀ ਉਸ ਹਵੇਲੀ ਵਿੱਚ ਜਾ ਵੜੇ ਜਿੱਥੇ ਬੀਟੀ ਤੇ ਹਰਨਾਮੀ ਰਹਿੰਦੇ ਹੁੰਦੇ ਸਨ। ਉਧਰ ਸ਼ਾਮ ਦਾ ਵੇਲਾ ਹੋਣ ਕਰਕੇ ਬੀਟੀ ਘਾਹ ਵਾਲੇ ਲਾਉਣ ਦੇ ਵਿੱਚ ਬੈਠਾ ਚਾਹ ਪੀ ਰਿਹਾ ਹੁੰਦਾ ਏ। ਸਭ ਤੋਂ ਅੱਗੇ ਘਰ ਵਿੱਚ ਵੜਿਆ ਕਾਕਾ ਸਿੰਘ ਸਿੱਧਾ ਜਾ ਕੇ ਬੀਟੀ ਨੂੰ ਲੱਤਾਂ ਤੋਂ ਫੜ ਕੇ ਹੇਠਾਂ ਸੁੱਟ ਲੈਂਦਾ ਤੇ ਬਾਕੀ ਚਾਰਾਂ ਨੇ ਬੀਟੀ ਨੂੰ ਗੋਲੀਆਂ ਨਾਲ ਭੁੰਨ ਸੁੱਟਿਆ। ਗੋਲੀਆਂ ਦੀ ਆਵਾਜ਼ ਸੁਣ ਕੇ ਅੰਦਰੋਂ ਹਰਨਾਮੀ ਵੀ ਭੱਜ ਕੇ ਬਾਹਰ ਆਉਂਦੀ ਤੇ ਇਹ ਚਾਰੇ ਹਰਨਾਮੀ ਨੂੰ ਵੀ ਗੋਲੀਆਂ ਨਾਲ ਭੁੰਨ ਦਿੰਦੇ ਹਨ। ਇਸ ਤਰ੍ਹਾਂ ਇੱਕ ਅੰਗਰੇਜ਼ ਅਫਸਰ ਜੋ ਸ਼ਰੇਆਮ ਪੰਜਾਬੀਆਂ ਦੀ ਅਣਖ ਨੂੰ ਹਰ ਰੋਜ਼ ਲਲਕਾਰਦਾ ਸੀ, ਜਿਸ ਨੇ ਸਿੱਖਾਂ ਉੱਤੇ ਅਨੇਕਾਂ ਜ਼ੁਲਮ ਕੀਤੇ ਸਨ, ਉਸ ਦਾ ਅੱਜ ਸਤਾਈ ਮਈ ਉੱਨੀ ਸੌ ਚਾਲੀ ਵਾਲੇ ਦਿਨ ਖੌਫਨਾਕ ਅੰਤ ਹੋ ਚੁੱਕਾ ਸੀ ਤੇ ਨਾਲ ਹੀ ਉਸ ਦੀ ਰਖੈਲ ਹਰਨਾਮੀ ਦਾ।
ਬੀਟੀ ਦੀ ਹਵੇਲੀ ਅੱਜ ਵੀ ਪਿੰਡ ਚੱਠਾ ਸੇਖਵਾਂ ਵਿੱਚ ਉਸੇ ਤਰ੍ਹਾਂ ਮੌਜੂਦ ਹੈ, ਜੋ ਢਹਿ ਢੇਰੀ ਹੋਈ ਖਸਤਾ ਹਾਲਤ ਵਿੱਚ ਖੜੀ ਅੱਜ ਵੀ ਗਵਾਹੀ ਭਰਦੀ ਹੈ ਕਿ ਜੇ ਕੋਈ ਘਰੇ ਆ ਕੇ ਪੰਜਾਬੀਆਂ ਦੀ ਇਸ ਤਰ੍ਹਾਂ ਅਣਖ ਨੂੰ ਵੰਗਾਰੇ, ਤਾਂ ਫਿਰ ਪੰਜਾਬੀ ਉਸ ਨੂੰ ਸੁੱਕਾ ਨਹੀਂ ਜਾਣ ਦਿੰਦੇ। ਸੋ ਦੋਸਤੋ, ਇਹ ਸੀ ਜ਼ਾਲਮ ਪੁਲਿਸ ਅਫਸਰ ਬੀਟੀ ਅਤੇ ਉਸ ਦੀ ਰਖੈਲ ਹਰਨਾਮੀ ਦੇ ਖੌਫਨਾਕ ਇਸ਼ਕ ਦੇ ਅੰਤ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।